ਤੇ ਬਾਬੇ ਨੇ ਮੈਨੂੰ ਇਹ ਕਿਹਾ ਵੀ ਤੈਨੂੰ ਜੋ ਚਾਹੀਦਾ ਲੈ ਲਾ। 20 ਲੱਖ ਰੁਪਈਆ ਬਾਬੇ ਨੇ ਮੇਰੇ ਕੋਲੇ ਉਦੋਂ ਮੰਨਿਆ ਤੇ ਨਵੀਂ ਫੋਰਚੂਨਰ ਦੇਣ ਨੂੰ ਮੰਨਿਆ, ਜਿਹਦੀ ਕੀਮਤ 60-70 ਲੱਖ ਰੁਪਈਆ ਬਣਦੀ ਆ, ਵੀ ਤੂੰ ਇੱਥੇ ਹੀ ਚੀਜ਼ ਨੂੰ ਖਤਮ ਕਰ। ਅਸੀਂ ਸਾਰਿਆਂ ਨੂੰ ਬਾਹਰ ਕੱਢ ਕੇ ਬਾਬੇ ਨੂੰ ਕੁੱਟਿਆ, ਛਿੱਤਰ ਮਾਰੇ ਉਹਦੇ ਟਿਕਾ ਕੇ। ਇਹ ਪੁਲਿਸ ਨੂੰ ਵੀ ਕਿਹਾ, ਇਹ ਲਾਈਵ ਹੋ ਕੇ ਅਸੀਂ ਜ਼ਿੰਮੇਵਾਰੀ ਵੀ ਚੱਕੀ ਹੈ ਵੀ ਚਰਨ ਘਾਟ ਵਾਲਾ ਸਾਧ ਬਲਜਿੰਦਰ ਸਿੰਘ ਅਸੀਂ ਕੁੱਟਿਆ ਤੇ ਕੁੱਟਿਆ ਕੁੱਟਿਆ ਵਾ ਬਸ। ਉਦੋਂ ਬਾਅਦ ਅਸੀਂ ਬਾਬਾ ਬਲਜਿੰਦਰ ਸਿੰਘ ਦੇ ਡੇਰੇ ਤੇ ਜਾਂਦਾ ਮੈਂ। ਜਦੋਂ ਜਾਂਦੇ ਉੱਥੇ ਸਾਨੂੰ ਰੁਕਣ ਲਈ ਕਹਿ ਦਿੱਤਾ ਜਾਂਦਾ, ਅਸੀਂ ਹੋਰ ਕਿਤੇ ਰੁਕਦੇ ਹਾਂ ਕਮਰੇ 'ਚ ਉਸੇ ਸਥਾਨ ਤੇ। ਅੱਧੇ ਪੌਣੇ ਘੰਟੇ ਬਾਅਦ ਸਾਨੂੰ ਡੇਰੇ ਦੇ ਭੋਰੇ 'ਚ ਸੱਦਿਆ ਜਾਂਦਾ। ਬਾਬਾ ਆਉਂਦਾ, ਸਾਡੇ ਨਾਲ ਦੇ ਸਿੰਘ ਹੁੰਦੇ ਉੱਥੇ, ਹੋਰ ਵੀ ਨਿਹੰਗ ਸਿੰਘ ਹੁੰਦੇ ਆ ਜਿਹੜੇ ਸਾਨੂੰ ਪਛਾਣ ਲੈਂਦੇ, ਸਾਡੇ ਨਾਲ ਜਾਂਦੇ ਆ। ਬਾਬਾ ਪ੍ਰਵਚਨ ਜਿਹਾ ਦੇਣ ਲੱਗ ਜਾਂਦਾ। ਜਦੋਂ ਗੱਲਬਾਤ ਕਰਦੇ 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 ਮੈਂ ਕਿਹਾ ਬਾਬਾ ਜੀ ਅਸੀਂ ਇੱਥੇ ਨਾਲ ਦੇ ਪਿੰਡ ਜ਼ਰੂਰੀ ਕਾਰਜ ਲਈ ਆਏ ਹੋਏ ਆ। ਦੂਜੀ ਗੱਲ, ਮੈਂ ਜਿਹੜੀ ਵੀ ਗੱਲ ਕਰੂੰਗਾ, ਮੈਂ ਗੁਟਕਾ ਸਾਹਿਬ ਲੈ ਕੇ ਆਉਣਾ ਸੀ, ਮੈਨੂੰ ਰਸਤੇ 'ਚੋਂ ਮਿਲਿਆ ਨਹੀਂ, ਪਰ ਮੈਂ ਇਹ ਕਹਿਣਾ ਵੀ ਮਹਾਰਾਜ ਹਾਜ਼ਰ ਨੇ ਤੇ ਮੈਂ ਇਹ ਸਿੱਖ ਸਹੁੰ ਤਾਂ ਨਹੀਂ ਖਾਂਦਾ, ਪਰ ਦੁਨੀਆ ਮੰਨਦੀ ਹੋਊਗੀ, ਮੈਂ ਸਹੁੰ ਖਾ ਕੇ ਗੱਲ ਕਰਦਾ, 1% ਵੀ ਗੱਲ ਇੱਧਰੋਂ ਇੱਧਰ ਨਹੀਂ ਹੋਊਗੀ। ਜਿਹੜੀ ਗੱਲ ਅੱਜ ਹੋਈ ਸੀ ਤੇ ਅੱਜ ਤੱਕ ਹੋ ਰਹੀ ਆ ਉਹ ਦੱਸਾਂਗੇ। ਬਾਬਾ ਬਲਜਿੰਦਰ ਸਿੰਘ ਨੂੰ ਮੈਂ ਕਿਹਾ ਵੀ ਨਾਲ ਦੇ ਪਿੰਡ ਇੱਕ ਰੇਪ ਹੋਇਆ ਸੀ 2 ਸਾਲ ਪਹਿਲਾਂ, ਉਹਦੇ ਪ੍ਰੂਫ ਸਾਨੂੰ ਹੁਣ ਮਿਲਿਆ ਤੇ ਅਸੀਂ ਉੱਥੇ ਚੱਲੇ ਆ। ਤੁਸੀਂ ਐਜ਼ ਏ ਇੱਕ ਗੁਰੂ ਘਰ ਦੇ ਮੁਖੀ ਹੋਣ ਦੇ ਨਾਤੇ ਜੇ ਸਾਨੂੰ ਲੋੜ ਪਈ ਤੇ ਸਾਡਾ ਸਿੱਖਾਂ ਦਾ ਸਾਥ ਦਿਓ। ਉਹ ਕਹਿੰਦੇ ਠੀਕ ਆ। ਗੱਲਬਾਤ ਕਰਦੇ ਕਰਦੇ ਮੈਂ ਫੋਨ ਕੱਢਿਆ ਜੇਬ 'ਚੋਂ ਤੇ ਬਾਬੇ ਨੂੰ ਬਾਬੇ ਦੀ ਉਸ ਜਿਹੜੀ ਮੈਂ ਹੁਣ ਮਸ਼ੂਕ ਕਹੂੰਗਾ ਵੀ ਉਹਦਾ ਮੈਂ ਇਸਤਰੀ ਦੀ ਫੋਟੋ ਦਿਖਾ ਦਿੱਤੀ, ਬਾਬਾ ਜੀ ਇਹਦਾ ਰੇਪ ਹੋਇਆ 2 ਸਾਲ ਪਹਿਲੋਂ। ਬਾਬੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ। ਬਾਬਾ ਉਦੋਂ ਹੀ ਸਾਰਿਆਂ ਨੂੰ ਕਹਿੰਦਾ ਵੀ ਬਾਹਰ ਹੋ ਜਾਓ, ਮੈਂ ਜ਼ਰੂਰੀ ਗੱਲ ਕਰਨੀ ਆ। ਜਦੋਂ ਜਾਂਦੇ ਆ ਤੇ ਬਾਬਾ ਉਦੋਂ ਹੀ ਥੱਲੇ ਆ ਜਾਂਦਾ ਆਪਦੀ ਗੱਦੀ ਤੋਂ ਵੀ ਮੈਨੂੰ ਬਖਸ਼ੋ। ਮੈਂ ਕਿਹਾ ਬਾਬਾ ਜੀ ਮੈਂ ਇਹ ਨਹੀਂ ਕਹਿਣਾ ਹੈ ਵੀ ਰੇਪ ਤੁਸੀਂ ਕੀਤਾ, ਮੈਂ ਇਹ ਕਲੀਅਰ ਕਰਨਾ ਹੈ ਤੁਹਾਡੇ ਤੇ ਦੋਸ਼ ਲੱਗਾ, ਸਾਡੇ ਕੋਲ ਫੋਟੋ ਵੀਡੀਓ ਕਾਲ ਰਿਕਾਰਡਿੰਗਾਂ ਆਈਆਂ ਨੇ, ਅਸੀਂ ਕਦੇ ਤੁਹਾਨੂੰ ਮਿਲੇ ਨਹੀਂ, ਤੁਸੀਂ ਸਾਨੂੰ ਆਪਦੇ ਮੂੰਹੋਂ ਦੱਸਣਾ ਤੁਸੀਂ ਹੈ ਕਿ ਨਹੀਂ ਹੈ। ਕਹਿੰਦਾ ਜੀ ਮੈਂ ਹੀ ਆ, ਪਰ ਤੁਸੀਂ ਇਸ ਤੇ ਮਿੱਟੀ ਪਾਉਣੀ ਹੈ ਜਿਵੇਂ ਮਰਜ਼ੀ ਪਾਓ। ਮੈਂ ਕਿਹਾ ਵੀ ਗੱਲ ਹੁਣ ਸ਼ੁਰੂ ਹੋ ਗਈ ਆ ਤੇ ਪਹਿਲੋਂ ਇਹ ਗੱਲ ਮੈਂ ਦੱਸਦਾ ਵੀ ਮੇਰੇ ਨਾਲ ਕਿਸੇ ਗੱਲ ਨੂੰ ਲੈ ਕੇ ਸਮਝੌਤਾ ਨਹੀਂ ਹੋ ਸਕਦਾ, ਤੁਸੀਂ ਇਹ ਦੱਸਣਾ ਵੀ ਗੱਲ ਨੂੰ ਨਿਬੇੜੋਗੇ ਕਿਵੇਂ। ਉਹ ਕਹਿੰਦੇ ਕਿਵੇਂ ਨਿਬੜਨਾ ਚਾਹੀਦਾ। ਮੈਂ ਕਿਹਾ ਵੀ ਜਿਹੜੀ ਲੜਕੀ ਸਾਡੇ ਕੋਲੇ ਉੱਠ ਗਈ ਆ ਵੀ ਮੇਰੀ ਮਦਦ ਕੀਤੀ ਜਾਵੇ, ਸਿੰਘ ਮੇਰੀ ਮਦਦ ਕਰਨ, ਅਸੀਂ ਉਹਨੂੰ ਹੀ ਪੁੱਛਾਂਗੇ ਵੀ ਤੂੰ ਇਸ ਜਿਹੜੀ ਘਟਨਾ ਵਾਪਰੀ ਆ ਤੇਰੇ ਨਾਲ ਸਰੀਰਕ ਸੰਬੰਧ ਬਣਾਉਣ ਸੰਬੰਧੀ, ਤੇ ਤੂੰ ਇਹਦੇ 'ਚ ਕੀ ਮੰਗ ਰੱਖਦੀ ਆ, ਤੂੰ ਕਿਵੇਂ ਸੈਟੀਸਫਾਈ ਹੋਏਗੀ, ਉਹ ਤੇਰਾ ਫੈਸਲਾ। ਗੁਰੂ ਘਰ ਦੇ ਵਿੱਚ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਸਾਧ ਨੇ ਇੱਕ ਬੀਬੀ ਦੇ ਨਾਲ ਸਰੀਰਕ ਸੰਬੰਧ ਬਣਾਇਆ, ਉਹਦੀ ਸਜ਼ਾ ਕੀ ਦੇਣੀ ਉਹ ਸਿੰਘਾਂ ਦਾ ਫੈਸਲਾ, ਇਹ ਨਿਬੜਨਾ ਹੀ ਨਹੀਂ ਹੈ। ਲੜਕੀ ਦੇ ਘਰੇ ਜਾਂਦੇ ਆ, ਉਹਨੇ 6 ਲੱਖ ਰੁਪਏ ਦੀ ਮੰਗ ਕੀਤੀ ਆ ਵੀ ਜੇ ਵਿਆਹ ਨਹੀਂ ਹੁੰਦਾ, ਵੀ ਮੈਨੂੰ ਇਹਨੇ ਮਾਰਨ ਦੀਆਂ ਧਮਕੀਆਂ ਦਿੱਤੀਆਂ, ਐਵੇਂ ਮੈਨੂੰ ਮਾਰ ਦੂਗਾ, ਜੇ ਮੈਨੂੰ 5-6 ਲੱਖ ਮਿਲਦਾ ਉਹ ਤਾਂ ਮੈਂ ਲੈ ਲਾਂ, ਉਹਦੀ ਮਾਂ ਬਿਮਾਰ ਸੀ। ਅਸੀਂ ਆਏ ਤੇ ਬਾਬੇ ਨੂੰ ਕਿਹਾ 6 ਲੱਖ ਰੁਪਈਆ ਦੀ ਮੰਗ ਹੋਈ ਆ। ਬਾਬਾ ਕਹਿੰਦਾ ਵੀ ਤੈਨੂੰ ਤਾਂ ਮੈਂ ਲੱਖ 2 ਲੱਖ ਦੇ ਦੂੰ, ਉਹਨੂੰ ਨਹੀਂ ਦੇਣਾਗਾ, ਵੀ ਆਉਂਦਾ ਜਾਂਦਾ ਰਿਹਾ ਕਰ, ਡੇਰਾ ਵੀ ਤੇਰਾ, ਜਿਵੇਂ ਕਹੇਗਾ ਤੂੰ ਜਦੋਂ ਡੇਰੇ ਤੇ ਆਇਆ ਕਰੇਂਗਾ ਮੈਂ ਗੱਦੀ ਛੱਡ ਦਿਆ ਕਰੂੰਗਾ, ਪਰ ਇਸ ਚੀਜ਼ ਨੂੰ ਤੂੰ ਖਤਮ ਕਰ ਸਕਦਾ। ਮੈਂ ਕਿਹਾ ਵੀ ਇਹ ਕਦੇ ਨਹੀਂ ਹੋਣਾ।
ਅਸੀਂ ਫੇਰ ਲੜਕੀ ਕੋਲੇ ਜਾਂਦੇ ਹਾਂ। ਉਹ ਕਹਿੰਦੇ ਵੀ ਨਹੀਂ ਵੀਰੇ, ਵੀ ਮੈਂ ਖਤਰੇ ਦੇ ਵਿੱਚ ਆ, ਮੈਨੂੰ ਉਹਨੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਹੋਈਆਂ। ਅਸੀਂ ਬਾਬੇ ਕੋਲੇ ਫੇਰ ਆਉਂਦੇ, ਮੈਂ ਕਿਹਾ ਬਾਬਾ ਜੀ ਸਿਧਾਂਤਾਂ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਲੜਕੀ ਨੂੰ ਦੱਸੋ। ਬਾਬੇ ਨੇ ਕਿਹਾ ਵੀ ਮੈਂ ਕੁਛ ਨਹੀਂ ਦੇ ਸਕਦਾ। ਅਸੀਂ ਕਿਹਾ ਅਸੀਂ ਕੁਛ ਲੈਣਾ ਨਹੀਂ, ਆਪਾਂ ਕੱਲ੍ਹ ਨੂੰ ਮਿਲਾਂਗੇ। ਫੇਰ ਅਸੀਂ ਇੱਕ ਉਸੇ ਡੇਰੇ ਦੇ ਸੇਵਾਦਾਰ ਨੂੰ ਮਿਲਦੇ ਹਾਂ, ਉਹਨੂੰ ਮੈਂ ਕਹਿੰਦਾ ਵੀ ਜਾ ਕੇ ਆਪਦੇ ਬਾਬੇ ਨੂੰ ਪੁੱਛ ਲਾ, ਸੋਢੀ ਸੰਪਰਦਾ ਦਾ ਬੰਦਾ, ਜੇ ਸਾਡੇ ਤੋਂ ਕਿਸੇ ਗੱਲ ਦਾ ਡਰ ਆ ਤੇ ਉਹਦੇ ਮਨ 'ਚ ਕੀ ਗੱਲਬਾਤ ਆ ਉਹ ਸਾਡੇ ਸਾਹਮਣੇ ਰੱਖੇ। ਤੇ ਬਾਬੇ ਨੇ 10 ਲੱਖ ਰੁਪਈਏ ਦੀ ਆਫਰ ਕੀਤੀ। ਸ਼ਨੀਵਾਰ ਐਤਵਾਰ ਦੀ ਘਟਨਾ, ਜਦੋਂ
10 ਲੱਖ ਦੀ ਆਫਰ ਤੁਹਾਨੂੰ ਕੀਤੀ ਜਾਂ ਉਹ ਕੁੜੀ ਨੂੰ?
ਸ਼ਨੀ ਐਤਵਾਰ ਦੀ ਘਟਨਾ ਸਾਡੇ ਜਾਣ ਦੀ, ਸ਼ਨੀਵਾਰ ਨੂੰ ਜਦੋਂ ਜਾਂਦੇ ਆ, ਉਸ ਰਾਤ ਨੂੰ ਬਾਬੇ ਨੇ ਕਿਹਾ ਵੀ 5 ਲੱਖ ਰੁਪਈਆ ਆਉਂਦੇ ਬੁੱਧਵਾਰ ਨੂੰ ਦਊਂਗਾ ਤੇ 5 ਲੱਖ ਉਦੋਂ ਅਗਲੇ ਬੁੱਧਵਾਰ ਨੂੰ ਦਊਂਗਾ। ਉਹ 10 ਲੱਖ ਰੁਪਈਆ ਮੈਂ ਕਿਹਾ ਤੂੰ ਆਪਦੇ ਹੱਥੀਂ ਦੇਣੇ ਆ। ਉਹ ਕਹਿੰਦਾ ਠੀਕ ਆ। ਮੇਰੇ ਮਨ 'ਚ ਇਹ ਸੀ ਵੀ ਜੇ ਬਾਬੇ ਨੂੰ ਜਵਾਬ ਦਿੱਤਾ ਇਹਨੇ ਭੋਰੇ ਚੋਂ ਨਹੀਂ ਨਿਕਲਣਾ, ਹੁਣ ਗੱਲ ਖਿੰਡ ਜਾਣੀ ਆ। ਮੈਂ ਸਿੰਘਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਵੀ ਭਾਈ ਸਾਹਿਬ ਤੁਸੀਂ ਹਾਂ ਕਰੋ, ਪਰ ਇਹਦੇ ਨਾਲ ਸ਼ਰਤ ਰੱਖੋ ਵੀ ਉਹ ਪੈਸੇ ਦੇਣ ਵਾਸਤੇ ਤੈਨੂੰ ਡੇਰੇ ਚੋਂ ਬਾਹਰ ਆਉਣਾ ਪਊਗਾ। ਮੈਂ ਉਹਨੂੰ ਹੱਥ ਮਿਲਾਇਆ, ਜੱਫੀ ਪਾਈ, ਫਤਿਹ ਬੁਲਾਈ। ਮੈਂ ਕਿਹਾ ਵੀ ਆਪਣਾ ਇਹ ਸੰਬੰਧ ਆਪਣੀ ਯਾਰੀ ਆਪਣੇ 'ਚ ਹੀ ਰਵੇ, ਪਰ ਮੇਰਾ ਬਾਈ ਇੱਕ ਗੱਲ ਆ ਵੀ 10 ਲੱਖ ਰੁਪਈਏ ਦੇ ਵਿੱਚ ਡੀਲ ਡਨ ਆ, ਪਰ ਤੈਨੂੰ ਕੁੜੀ ਦੇ ਘਰੇ ਜਾ ਕੇ ਪੈਸੇ ਦੇ ਕੇ ਆਉਣੇ ਪੈਣਗੇ ਤੇ ਅਸੀਂ ਬਕਾਇਦਾ ਵੀਡੀਓ ਬਣਾਵਾਂਗੇ ਵੀ ਤੂੰ ਕੁੜੀ ਦੇ ਨਾਲ ਆਹ ਜਬਰ ਜਨਾਹ ਕੀਤਾ ਸੀ ਤੇ ਉਹਦੀ ਤੂੰ ਆਹ 10 ਲੱਖ ਰੁਪਈਆ ਤੂੰ ਉਹਦੀ ਕੀਮਤ ਤਾਰੀ ਆ। ਉਦੋਂ ਬਾਅਦ ਆਊਗੀ ਸਿੱਖਾਂ ਸਿਧਾਂਤਾਂ ਦੀ ਗੱਲ, ਹਜੇ ਕੰਮ ਛੱਡਣਾ ਨਹੀਂ ਹੈ। ਉਹ ਕਹਿੰਦੇ ਜ਼ਿਆਦੇ ਤਾਂ ਨਹੀਂ ਸਜ਼ਾ ਦਿੰਦੇ? ਮੈਂ ਕਿਹਾ ਵੀ ਅਸੀਂ ਤੈਨੂੰ ਕਿਸੇ ਤਖਤ ਸਾਹਿਬ ਤੇ 1 ਮਹੀਨੇ ਦੀ ਸੇਵਾ ਲਾਵਾਂਗੇ ਪੰਜਾਂ ਸਿੰਘਾਂ ਵੱਲੋਂ ਜੋੜੇ ਘਰ ਦੀ, ਵੀ ਤੂੰ ਫੋਨਾਂ ਫਾਨਾ ਸੰਗਤ ਤੋਂ ਪਰੇ ਰਹਿ ਕੇ ਜੋੜੇ ਝਾੜਨੇ ਆ। ਉਹ ਕਹਿੰਦੇ ਵੀ ਠੀਕ ਆ। ਐਤਵਾਰ ਆਉਂਦਾ, ਸ਼ਨੀਵਾਰ ਦੀ ਰਾਤ ਅਸੀਂ ਸੌਂਦੇ ਨਹੀਂ ਸਾਰੇ ਸਿੰਘ, ਜਦੋਂ ਅਸੀਂ ਉਹਦੀਆਂ ਵੀਡੀਓ ਰਿਕਾਰਡਿੰਗਾਂ ਦੇਖਦੇ ਹਾਂ। ਬਾਬੇ ਨੂੰ ਮੈਂ ਕਿਹਾ ਬਾਬਾ ਜੀ ਵੀ ਆਪਾਂ ਅੱਜ ਹੀ ਨਿਬੇੜ ਗਏ। ਉਹ ਕਹਿੰਦਾ ਵੀ ਮੇਰੀ ਤਾਂ ਬੁੱਧਵਾਰ ਨੂੰ ਗੱਲ ਹੋਈ ਆ। ਮੈਂ ਕਿਹਾ ਪੈਸੇ ਬੁੱਧਵਾਰ ਨੂੰ ਦੇ ਦੀਂ, ਲੜਕੀ ਨਾਲ ਗੱਲ ਹੋਈ ਆ, ਉਹ ਕਹਿੰਦੀ ਆ ਵੀ ਜੇ ਬਾਬਾ ਮੁੱਕਰ ਗਿਆ। ਮੈਂ ਕਿਹਾ ਬਾਈ ਸਾਡੇ ਕੋਲ ਵੀ ਸਮਾਂ ਨਹੀਂ ਹੁੰਦਾ, ਤੂੰ ਅੱਜ ਕੋਰਟ ਦੇ ਵਿੱਚ ਆਪਾਂ ਇੱਕ ਨੋਟ ਤੇ ਲਿਖ ਲਿਖਾ ਕਰ ਲੈਂਦੇ ਹਾਂ, ਕੁੜੀ ਇਹ ਨਾ ਹੋਵੇ ਕਿਸੇ ਹੋਰ ਕੋਲੇ ਉੱਠ ਜੇ। ਬਾਬਾ ਐਤਵਾਰ ਨੂੰ ਸਮੇਤ ਸਿੰਘ 5-6 ਉਹਦੇ ਨਾਲ ਨਿਹੰਗ ਸਿੰਘ ਹੁੰਦੇ ਆ, ਦੀਪਕ ਢਾਬੇ ਦਾ ਸਮਾਂ ਹੁੰਦਾ ਵਾ, ਉੱਥੇ ਆਉਂਦਾ ਵਾ। ਲੜਕੀ ਸਾਡੀ ਗੱਡੀ 'ਚ ਹੁੰਦੀ ਆ ਰਮਨਦੀਪ ਕੌਰ। ਉਹਨੂੰ ਮੇਰਾ ਸਮਝਾਇਆ ਹੁੰਦਾ ਵੀ ਬਾਬੇ ਨੂੰ ਤੂੰ ਮਿਲਣਾ ਤੇ ਗੱਡੀ 'ਚ ਉਤਰਨਾ ਹੀ ਨਹੀਂ ਹੈ, ਤੂੰ ਕਹਿ ਮੈਂ ਤਾਂ ਕਿਤੇ ਸੁੰਨੀ ਜਗ੍ਹਾ ਤੇ ਮਿਲਣਾ। ਉੱਥੋਂ ਬਾਬਾ ਗੱਡੀ ਤੇ ਖੁਦ ਆਉਂਦਾ ਚਲਾ ਕੇ, ਚਲਾ ਕੇ ਗੱਡੀ ਬਾਬਾ ਇੱਕ ਰੋਡ ਤੇ ਜਾਂਦਾ। ਰੋਡ ਤੇ ਜਾ ਕੇ ਜਦੋਂ ਗੱਲਬਾਤ ਪਤਾ ਲੱਗਦੀ ਆ ਵੀ ਇਹਦੀਆਂ ਰਿਕਾਰਡਿੰਗਾਂ ਅਸੀਂ ਹੋਰ ਸੁਣੀਆਂ ਹੁੰਦੀਆਂ ਵੀ ਹੋਰ ਬੀਬੀਆਂ ਲੜਕੀਆਂ ਨੂੰ ਇਹਨੇ ਪ੍ਰੈਗਨੈਂਟ ਕੀਤਾ ਸੀ, ਉਹਦੇ ਅਬੋਰਸ਼ਨ ਵੀ ਕਰਵਾਏ ਆ, ਇੱਕ ਕੁੜੀ ਨੂੰ ਉਹਦੇ ਭਰਾ ਨੂੰ ਮਾਰਨ ਦੀ ਧਮਕੀ ਦਿੱਤੀ ਜੇ ਤੂੰ ਇੰਡੀਆ 'ਚ ਰਹੀ ਤੇ ਮਾਰ ਦੂੰਗਾ। ਕੁੜੀ ਅੱਜ ਇੰਡੀਆ ਤੋਂ ਬਾਹਰ ਆ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਉਹਨਾਂ ਦੀਆਂ ਰਿਕਾਰਡਿੰਗਾਂ ਨੇ। ਅਸੀਂ ਫਿਰ ਕੀ ਸਕੀਮ ਬਣਾਈ, ਅਸੀਂ ਇਹ ਬਣਾਈ ਵੀ ਇਹਨੂੰ ਆਪਦੀ ਜਗ੍ਹਾ ਤੇ ਲਿਜਾਇਆ ਜਾਵੇ। ਗਿਆ ਬਾਬਾ ਆਪ ਆ ਸਮੇਤ ਸਿੰਘਾਂ ਦੇ, ਉਹ ਕਹਿੰਦਾ ਵੀ ਗੱਲ ਨਾ ਉੱਡੇ, ਜਿੱਥੇ ਕਹੋਗੇ ਚੱਲਾਂਗੇ। ਅਸੀਂ ਕੌਂਕੇ ਚਲੇ ਜਾਂਦੇ ਆ। ਬਾਈ ਪ੍ਰਦੀਪ ਸਰਪੰਚ ਬੈਠਾ ਇਹਨਾਂ ਦੇ ਉੱਥੇ ਫੈਕਟਰੀ ਦੇ ਵਿੱਚ, ਬਾਬਾ ਬੈਠਾ, 6 ਮਿੰਟ ਦੀ ਵੀਡੀਓ ਆ, ਇੱਧਰ ਲੜਕੀ ਆ, ਵਿਚਾਲੇ ਮੈਂ ਆ, ਇੱਧਰ ਬਾਬਾ, ਉਹ ਅਸੀਂ ਪਬਲਿਸ਼ ਕੀਤੀ ਹੋਈ ਆ, ਤੁਸੀਂ ਉੱਥੋਂ ਸੁਣ ਲਿਓ।
ਅਸੀਂ ਐਂਡ ਤੇ ਇਹ ਕਹਿੰਦੇ ਇਹ ਹੈਗੀ ਤੁਹਾਡੀ ਗੱਲ ਕਲੀਅਰ ਹੈ। ਹੁਣ ਬਾਬਾ ਸਾਨੂੰ ਇਸ ਗੱਲ ਦਾ ਜਵਾਬ ਦੇ ਵੀ ਜਿਹੜੀ ਆਹ ਲੜਕੀ ਨੂੰ ਦੋ ਵਾਰੀ ਪ੍ਰੈਗਨੈਂਟ ਕੀਤਾ, 20 ਸਾਲਾਂ ਦੀ ਕੁੜੀ ਆ, ਤੇ ਇਹਦੇ ਤੂੰ ਮਾਰਨ ਦੀ ਧਮਕੀ ਦਿੱਤੀ ਹੈ, ਵੀ ਇਹ ਕਿੱਥੇ ਨਿਬੇੜਾ ਹੋਊਗਾ? ਤੇ ਬਾਬੇ ਨੇ ਮੈਨੂੰ ਇਹ ਕਿਹਾ ਵੀ ਤੈਨੂੰ ਜੋ ਚਾਹੀਦਾ ਲੈ ਲਾ। 20 ਲੱਖ ਰੁਪਈਆ ਬਾਬੇ ਨੇ ਮੇਰੇ ਕੋਲੇ ਉਦੋਂ ਮੰਨਿਆ ਤੇ ਨਵੀਂ ਫੋਰਚੂਨਰ ਦੇਣ ਨੂੰ ਮੰਨਿਆ, ਜਿਹਦੀ ਕੀਮਤ 60-70 ਲੱਖ ਰੁਪਈਆ ਬਣਦੀ ਆ, ਵੀ ਤੂੰ ਇੱਥੇ ਹੀ ਚੀਜ਼ ਨੂੰ ਖਤਮ ਕਰ। ਅਸੀਂ ਸਾਰਿਆਂ ਨੂੰ ਬਾਹਰ ਕੱਢ ਕੇ ਬਾਬੇ ਨੂੰ ਕੁੱਟਿਆ, ਛਿੱਤਰ ਮਾਰੇ ਉਹਦੇ ਟਿਕਾ ਕੇ। ਇਹ ਪੁਲਿਸ ਨੂੰ ਵੀ ਕਿਹਾ, ਇਹ ਲਾਈਵ ਹੋ ਕੇ ਅਸੀਂ ਜ਼ਿੰਮੇਵਾਰੀ ਵੀ ਚੱਕੀ ਹੈ ਵੀ ਚਰਨ ਘਾਟ ਵਾਲਾ ਸਾਧ ਬਲਜਿੰਦਰ ਸਿੰਘ ਅਸੀਂ ਕੁੱਟਿਆ ਤੇ ਕੁੱਟਿਆ ਕੁੱਟਿਆ ਵਾ ਬਸ। ਉਹ ਜਾ ਕੇ ਥਾਣੇ ਪੇਸ਼ ਹੁੰਦਾ ਸਿਟੀ 1, ਉਹ ਸਿਟੀ ਜਗਰਾਉਂ। ਉੱਥੋਂ ਮੈਨੂੰ ਫੋਨ ਆਉਂਦਾ ਅੰਮ੍ਰਿਤਪਾਲ ਸਿੰਘ SHO ਉੱਥੇ ਵੀ ਬਾਬਾ ਜੀ ਤੁਹਾਡੇ ਖਿਲਾਫ ਦਰਖਾਸਤ ਆਈ, ਇਹਦਾ ਵੀ ਤੁਸੀਂ ਦੱਸੋ। ਮੈਂ ਕਿਹਾ ਬਾਈ ਜੀ ਆਹ ਚੱਕੋ, ਤੁਹਾਨੂੰ ਪ੍ਰੂਫ ਭੇਜ ਤੇ ਤੁਸੀਂ ਹੁਣ ਵੇਖ ਲਓ ਸੱਚ ਝੂਠ ਕੀ ਆ। ਅੰਮ੍ਰਿਤਪਾਲ ਸਿੰਘ SHO ਮੌਜੂਦਾ ਸਿਟੀ ਜਗਰਾਉਂ ਨਾਲ ਲੇਡੀ ਪੁਲਿਸ ਨੂੰ ਲੈ ਕੇ ਲੜਕੀ ਦੇ 12:30 12:45 ਵਜੇ ਬਿਆਨ ਹੁੰਦੇ, ਉਹਦੇ ਘਰੇ ਜਾ ਕੇ ਵੀਡੀਓ ਰਿਕਾਰਡ ਆ। ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਹੁੰਦਾ। ਰਾਤੇ ਰਾਤ ਕੁੜੀ ਨੂੰ ਪੁਲਿਸ ਲੈ ਕੇ ਡੇਰੇ ਦੇ ਉੱਤੇ ਸ਼ਨਾਖਤ ਕਰਕੇ ਆਉਂਦੀ, ਵੀਡੀਓ ਰਿਕਾਰਡ ਆ। ਤੇ ਬਾਬੇ ਤੇ ਬਲਾਤਕਾਰ ਦਾ ਪਰਚਾ ਹੁੰਦਾ। ਇਧਰੋਂ ਦਿਨ ਚੜ੍ਹਦਾ ਅਗਲਾ ਸੋਮਵਾਰ, ਤੇ ਮੈਂ ਰਾਤ SHO ਨੂੰ ਇਹ ਗੱਲ ਕਹਿਣਾ ਅੰਮ੍ਰਿਤਪਾਲ ਸਿੰਘ ਨੂੰ, ਬਾਈ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਮਦਦ ਕੀਤੀ ਆ, ਹਜੇ ਵੀ ਮੈਸੇਜ ਉਵੇਂ ਪਏ ਆ ਉਹਦੇ, ਤੁਸੀਂ ਸਿੱਖਾਂ ਦੀ ਸੁਣਵਾਈ ਕੀਤੀ ਇੱਕ ਲੜਕੀ ਦੀ, ਤੁਸੀਂ ਉਹਦੇ ਪੱਤ ਢਕੀ ਆ ਉਹਦੀ, ਤੇ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਬਾਬੇ ਦੇ ਦੋ ਮੋਬਾਈਲ ਆ ਸਾਡੇ ਕੋਲੇ, ਤੇ ਬਾਬੇ ਤੋਂ ਸਾਨੂੰ ਦੋ DVR ਮਿਲੇ, ਉਹ ਵੀ ਮੇਰੇ ਕੋਲ ਆ। ਇੱਕ ਮੋਬਾਈਲ ਤੇ ਦੋ DVR ਸਾਡੀ ਦੂਜੀ ਗੱਡੀ 'ਚ ਚਲੇ ਗਏ, ਇੱਕ ਮੋਬਾਈਲ ਮੇਰੇ ਕੋਲ ਆ ਬਾਈ ਜੀ, ਆਹ ਚੱਕੋ ਪੁਲਿਸ ਨੂੰ ਦਿੱਤਾ। ਦੂਜਾ ਮੋਬਾਈਲ ਅਗਲੇ ਦਿਨ ਬਾਈ ਜੀ ਹੁਣੀ ਫੜਾਉਂਦੇ ਆ, DVR ਕੋਲੇ ਰਹਿ ਜਾਂਦੇ ਆ। ਤੇ ਅਗਲੇ ਦਿਨ ਫੋਨ ਆਉਂਦਾ ਮੈਨੂੰ, ਕਹਿੰਦੇ ਤੁਹਾਡੇ ਤੇ ਪਰਚਾ ਦੇਣ ਲੱਗੇ ਆ ਕਿਡਨੈਪਿੰਗ ਦਾ ਤੇ ਬਾਬੇ ਦੇ ਡੇਰੇ 'ਚ ਮਾਰੇ ਡਾਕੇ ਦਾ। ਮੈਂ ਕਿਹਾ ਵੀ ਇਹ ਕੀ ਹੋਈ, ਵੀ ਤੁਸੀਂ ਤਾਂ ਸੁਣਵਾਈ ਨਹੀਂ ਹੈਗੀ ਸਿੱਖਾਂ ਦੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਆਪਣੇ ਕੋਲ ਕੀ ਆ DVR, ਮੈਂ ਕਿਹਾ ਨਹਿਰ ਨੂਰ 'ਚ ਸੱਟ ਦਿਓ, ਉਹਦੇ 'ਚੋਂ ਵੀਡੀਓ ਕੱਢ ਲਓ ਜੇ ਕੋਈ ਚਾਹੀਦੀਆਂ। ਜਿਹ 'ਚੋਂ ਅਸੀਂ 6 ਵੀਡੀਓ ਕੱਢੀਆਂ।